ਮਕਸਦ ਤਾਂ ਇਹੀ ਹੈ ਜੀ, ਹੁਣ ਤੁਹਾਨੂੰ ਪਤਾ ਹੀ ਹੈ ਖਨੌਰੀ ਬਾਰਡਰ ਤੇ ਧਰਨਾ ਲੱਗਿਆ ਵਾ, ਡੱਲੇਵਾਲ ਸਾਹਿਬ 'ਚ ਅੱਜ 34 ਦਿਨ ਹੋ ਗਏ ਜੀ ਭੁੱਖ ਹੜਤਾਲ ਤੇ ਬੈਠੇ ਨੇ ਮਰਨ ਵਰਤ ਤੇ। ਤੇ ਇਹ ਮਕਸਦ ਹੈ ਆਪਣਾ ਜੋ MSP ਹੈ ਜੀ, ਸੈਂਟਰ ਸਰਕਾਰ ਨੂੰ ਹੈ, MSP ਬਾਰੇ ਹੈ ਵੀ ਸਾਡੀਆਂ ਫਸਲਾਂ ਤੇ MSP ਦਿੱਤੀ ਜਾਵੇ। ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਸਾਡਾ ਕਿਸਾਨਾਂ ਦਾ ਸਾਰਾ ਵਰਗ ਸਾਥ ਦੇਵੇ।
ਕਿਹੜੀ ਕਿਹੜੀ ਫਸਲਾਂ ਤੇ MSP ਮੰਗਦੇ ਤੁਸੀਂ?
ਸਾਰੀਆਂ ਫਸਲਾਂ ਤੇ ਜੀ, ਜੋ ਵੀ ਟੋਟਲ ਫਸਲਾਂ ਤੇ ਜੀ।
ਪਹਿਲਾਂ ਮਿਲੀਆਂ ਹੋਈਆਂ ਦੋ ਫਸਲਾਂ ਤੇ,
ਬਾਕੀ ਜੋ ਰਹਿੰਦੀਆਂ ਜੀ ਹੋਰ ਫਸਲਾਂ ਤੇ ਨਹੀਂ ਹੈ, ਜਿਵੇਂ ਮੱਕੀ ਤੇ ਨਹੀਂ ਹੈ ਜੀ, ਦਾਲਾਂ ਤੇ ਨਹੀਂ ਹੈ ਜੀ।
ਬੀਜਦੇ ਹੋ ਮੱਕੀ?
ਹਾਂਜੀ, ਮੱਕੀ ਦਾਲਾਂ ਬੀਜਦੇ, ਸਰੋਂ ਤੇ ਨਹੀਂ ਹੈ ਜੀ।
ਸਰੋਂ ਤੇ ਨਹੀਂ ਹੈਗੀ।
ਸਰੋਂ ਤੇ ਨਹੀਂ ਹੈ ਜੀ।
ਜੇ ਉਹਨਾਂ ਪਰ MSP ਬਣ ਗਈ ਮੰਨ ਲਓ, ਜਿਹੜਾ ਹੁਣ ਤੇਲ ਹੈ 160 ਰੁਪਏ ਲੀਟਰ ਹੈ, ਫਿਰ ਉਹਦਾ ਰੇਟ ਕੀ ਬਣੇਗਾ?
ਹਾਂਜੀ, ਹਾਂਜੀ ਰੇਟ ਤਾਂ ਜੀ MSP ਤੇਲ ਵਧੂਗਾ ਜੀ, ਪਰ ਉਹ ਸਾਰੀ ਜਨਤਾ ਨੂੰ ਫਾਇਦਾ ਜੀ, ਆਪਣਾ ਇਕੱਲੇ ਸਾਡਾ ਕਿਸਾਨਾਂ ਦਾ ਫਾਇਦਾ ਨਹੀਂ ਜੀ ਇਹ 'ਚ।
ਵਧੂਗਾ ਫਿਰ। ਹਾਂ ਹਾਂ। ਇੱਕ ਹੋਰ ਗੱਲ ਕਰਦੇ ਆ ਵੀ ਕਿਸਾਨ ਤੇ ਮਜ਼ਦੂਰ ਹੈ, ਉਹ ਸਾਂਝਾ ਧਰਨਾ ਕਰਦੇ ਆ, ਤੁਹਾਨੂੰ ਤਾਂ MSP ਮਿਲ ਜਾਣੀ ਹੈ, ਮਜ਼ਦੂਰਾਂ ਨੂੰ ਕੀ ਮਿਲੇਗਾ?
ਹਾਂਜੀ, ਹਾਂਜੀ, ਮਜ਼ਦੂਰਾਂ ਨੂੰ ਵੀ ਦਿਹਾੜੀ ਵੱਧ ਜਾਣੀ, ਮਜ਼ਦੂਰਾਂ ਨੂੰ ਕੰਮ ਮਿਲੂਗਾ, ਰੁਜ਼ਗਾਰ ਮਿਲੂਗਾ ਜੀ।
ਅੱਛਾ ਜੀ।
ਹਾਂਜੀ।
ਜਿਹੜੇ ਜਿਹੜੇ ਮਜ਼ਦੂਰ ਹੈ, ਭਾਈ ਸਾਹਿਬ ਜਿਵੇਂ ਕਹਿੰਦੇ ਮਜ਼ਦੂਰਾਂ ਦੀ ਦਿਹਾੜੀ ਵੱਧ ਜਾਣੀ ਹੈ, ਇਹਨਾਂ ਨੂੰ ਤੁਸੀਂ ਮਜ਼ਦੂਰ ਰੱਖਦੇ ਹੀ ਨਹੀਂ, ਭਈਏ ਲੈ ਕੇ ਆਉਂਦੇ ਆ।
ਹਾਂਜੀ, ਉਹਨੇ ਨਹੀਂ, ਸਾਡੇ ਜਿਹੜੇ ਪੰਜਾਬੀ ਕੰਮ ਹੀ ਨਹੀਂ ਕਰਦੇ ਜੀ।
ਹਾਂਜੀ,
ਪੰਜਾਬੀ ਸਾਡਾ ਕੰਮ ਘੱਟ ਕਰਦੇ ਜੀ।
ਨਹੀਂ ਨਹੀਂ, ਜੇ ਕੰਮ ਨਹੀਂ ਕਰਦੇ, ਉਹ ਘੱਟ ਹੁੰਦੇ, ਪੈਸੇ ਘੱਟ ਹੁੰਦੇ ਤਾਂ ਹੀ ਨਹੀਂ ਕਰਦੇ।
ਨਹੀਂ, ਕੰਮ ਦਿਹਾੜੀ ਤਾਂ ਪੂਰੀ ਮਿਲਦੀ ਹੈ ਜੀ ਉਹਨਾਂ ਨੂੰ, ਪਰ ਕੰਮ ਕਰਕੇ ਰਾਜੀ ਨਹੀਂ ਸਾਡੇ ਪੰਜਾਬੀ ਜਿਹੜੇ ਆ।
ਅੱਛਾ ਜੀ।
ਹਾਂਜੀ, ਕੰਮ ਲੱਗਦੇ ਨੇ ਜੀ, ਅਸੀਂ ਤਾਂ ਲਾਉਂਦੇ ਜੀ, ਅਸੀਂ ਤਾਂ ਤਿਆਰ ਹੈ, ਸਾਡੇ ਕੋਲ ਆ ਜਾਓ ਕੰਮ ਨਾਲ।
ਇਸ ਕਰਕੇ ਤੁਸੀਂ ਉਹਨੂੰ ਕੰਮ ਨੂੰ ਨਹੀਂ ਲਾਉਂਦੇ? ਤੇ ਹੁਣ ਉਹਨਾਂ ਨੇ ਭਈਆਂ ਨੇ ਤੁਹਾਡੇ ਧੌਣ ਪਰ ਗੋਡਾ ਰੱਖਿਆ ਹੋਇਆ ਏ, ਤੇ ਲੁਧਿਆਣੇ ਦੇ ਵਿੱਚ ਉਹਨਾਂ ਨੇ ਬਰਾਬਰ ਤੁਹਾਡੇ ਧਰਨਾ ਲਾਤਾ। ਤੇ ਜਦੋਂ ਇਹ ਕਿਸਾਨਾਂ ਦੇ ਬਰਾਬਰ ਧਰਨਾ ਲਾਉਂਗਾ ਫਿਰ ਮੰਨੋਗੇ?
ਹਾਂਜੀ, ਦੇਖੋ ਜੀ,
ਇਹ ਕਟਾਈ ਖਾਉਂਗੇ ਉਹ।
ਹਾਂਜੀ, ਤੁਹਾਡੇ ਬੱਚੇ ਮਾਰ ਰਹੇ ਹੈ ਸੋਹਾਣੇ ਦੇ ਵਿੱਚ, ਬੱਚੇ ਹੁਣ
ਨਹੀਂ ਚਲੋ ਠੀਕ ਹੈ ਗੱਲ, ਅਸੀਂ ਹਾਂ ਇਹ ਤਾਂ ਗੱਲ ਹੈ ਜੀ।
ਹਾਂ, ਮੈਂ ਉਹੀ ਕਹਿਣਾ।
ਦੋ ਸਿਕਿਉਰਿਟੀ ਗਾਰਡ ਹੁਣ ਕੁੱਟੇ ਆ, ਪਹਿਲਾਂ ਦੋ ਬੱਚੇ ਮਰਡਰ ਕੀਤੇ ਆ, ਤੇ ਜਿਹੜਾ ਲਾਅ ਐਂਡ ਆਰਡਰ ਹੈ ਉਹਨਾਂ ਨੇ ਖਰਾਬ ਕਰਿਆ ਹੋਇਆ ਭਈਆਂ ਨੇ।
ਹਾਂਜੀ,
ਤੇ ਇਹਨੂੰ ਇਹ ਉਦੋਂ ਤੱਕ ਤੁਸੀਂ ਚੁੱਪ ਬੈਠੇ ਰਹੋਗੇ ਜਦੋਂ ਤੱਕ ਤੁਹਾਡੇ ਘਰਾਂ 'ਚ ਨਹੀਂ ਵੜਿਆ ਕੇ?
ਨਹੀਂ ਚੁੱਪ ਨਹੀਂ ਜੀ ਬੈਠੇ। ਵੈਸੇ ਦੇਖੋ ਜੀ, ਸਾਡਾ ਪ੍ਰਵਾਸੀਆਂ ਬਿਨਾਂ ਵੀ ਨਹੀਂ ਸਰਨਾ ਜੀ, ਪ੍ਰਵਾਸੀਆਂ ਦਾ ਸਾਡੇ ਬਿਨਾਂ ਨਹੀਂ ਸਰਨਾ।
ਅੱਛਾ ਜੀ, ਜਦੋਂ ਪ੍ਰਵਾਸੀ ਸਾਡੇ ਇੱਥੇ ਆਉਂਦੇ ਨਹੀਂ ਸੀ ਉਦੋਂ ਕਿਵੇਂ ਸਰਦਾ ਸੀਗਾ?
ਉਦੋਂ ਵੀ ਸਰਦਾ ਹੀ ਤੇ
ਉਦੋਂ ਸਰਦਾ ਸੀ, ਚਲੋ ਕੰਮ ਘੱਟ ਸੀ ਜੀ।
ਹੈ ਜੀ ਨਾ।
ਹਾਂਜੀ
ਹੁਣ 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 ਤੁਸੀਂ ਧਰਨਾ ਲਾ ਕੇ ਬੈਠੇ ਹੋ, ਰੋਡ ਤੇ ਧਰਨਾ ਹੈ, ਤੁਸੀਂ ਸਾਰੇ ਪੰਜਾਬੀ ਹੈ ਤੇ ਪ੍ਰੇਸ਼ਾਨ ਵੀ ਪੰਜਾਬੀ ਹੋ ਰਹੇ ਹੈ।
ਹਾਂਜੀ, ਹਾਂਜੀ ਹਾਂਜੀ, ਹਾਂਜੀ
ਫੈਕਟਰੀਆਂ ਦੇ ਵਿੱਚ ਭਈਏ ਬੈਠੇ, ਫੈਕਟਰੀਆਂ ਚੱਲ ਰਹੀਆਂ ਹੈ,
ਹਾਂਜੀ।
ਨਹੀਂ, ਫੈਕਟਰੀ ਬੰਦ ਸਾਰੀ ਇੱਧਰ।
ਪਰ ਫੈਕਟਰੀਆਂ ਬੰਦ ਜੀ ਅੱਜ, ਸਾਰਾ ਪੰਜਾਬ ਬੰਦ ਹੈ ਅੱਜ।
ਫੋਕਲ ਪੁਆਇੰਟ ਦੇ ਵਿੱਚ ਘੱਟ ਤੋਂ ਘੱਟ 40 ਫੈਕਟਰੀਆਂ ਹੈ, ਉਹਨਾਂ ਵਿੱਚੋਂ 25 ਫੈਕਟਰੀਆਂ ਚੱਲ ਰਹੀਆਂ, ਤੁਸੀਂ ਦੇਖਿਆ ਜਾ ਕੇ?
ਅੱਜ
ਅਸੀਂ ਹੱਦ ਤੋਂ ਵੱਧ ਜਿੰਨੀ ਫੈਕਟਰੀ ਵੱਧ ਵੱਧ ਬੰਦ ਕਰਵਾਈਆਂ ਜਾ ਕੇ ਜੀ।
ਕਿੱਥੇ ਜਾ ਕੇ ਆਏ ਹੋ ਤੁਸੀਂ?
ਸਾਡੇ ਕਰਾਲੀ ਜਿਹੜੇ ਨਾਲ ਪ੍ਰਧਾਨ ਤੇ ਨਾ ਜੀ, ਉਹ ਜਾ ਕੇ ਕਰਾਲੀ ਚਨਾਲੋ ਗਏ ਆ, ਮੁੱਲਾਂ ਪਰ ਜਿਹੜੀ ਕੰਮ ਹੁੰਦਾ ਫੈਕਟਰੀਆਂ ਦੇ ਵਿੱਚ, ਉਹ ਸਾਰੀ ਜਗ੍ਹਾ ਕਾਲ ਕੀਤੀ, ਸਾਰੇ ਬੰਦੇ ਗਏ ਆ ਜੀ।
ਹਾਂਜੀ ਹਾਂਜੀ।
ਬਾਕੀ ਤੁਹਾਨੂੰ ਤੁਸੀਂ ਕਹੇ ਵੀ ਪਹਿਲਾ ਕੰਮ ਹੁੰਦਾ ਸੀ, ਸਾਡੇ ਪੰਜਾਬੀ ਕੰਮ ਕਰਨਾ ਘੱਟ ਗਏ, ਠੀਕ ਆ। ਜੇ ਅਸੀਂ ਇਕੱਠੇ ਹੋ ਜਾਈਏ, ਜੇ ਪ੍ਰਵਾਸੀ ਨਹੀਂ ਤਾਂ ਕਿ ਅਸੀਂ ਕੰਮ ਕਰਨਾ ਨਹੀਂ ਭੁੱਲ ਗਏ, ਸਾਨੂੰ ਕੰਮ ਕਰਨਾ ਆਉਂਦਾ, ਅਸੀਂ ਹੁਣ ਵੀ ਕੰਮ ਕਰਦੇ ਹਾਂ ਜੀ।
ਹਾਂਜੀ ਹਾਂਜੀ, ਅੱਛਾ ਅੱਛਾ, ਹਾਂਜੀ ਹਾਂਜੀ, ਕੋਈ ਗੱਲ ਨਹੀਂ,
ਯੂਥ ਹੁਣ ਵੀ ਕੰਮ ਕਰਦਾ ਖੇਤਾਂ ਵਿੱਚ,
ਠੀਕ ਹੈ, ਰਾਉਂਡ ਸਾਈਡ ਲੈ ਆਏ ਤੈਨੂੰ।
ਅੱਛਾ, ਇੱਕ ਹੋਰ ਗੱਲ ਵੀ ਆਉਂਦੀ ਹੈ,
ਠੀਕ ਹੈ। ਬਾਕੀ ਪਤਾ ਕੀ ਗੱਲ ਆ, ਹੁਣ ਜਿਹੜਾ ਹੁਣ ਦਾ ਟਾਈਮ, ਹੁਣ 'ਚ ਸਾਡੇ ਪਿੰਡ ਕੈਂਪ ਲੱਗੇ ਆ, ਜਿਹੜੀ ਔਰਗੈਨਿਕ ਖੇਤੀ ਬਾਰੇ ਸਾਨੂੰ ਦੱਸਿਆ ਗਿਆ ਵੀ ਤੁਸੀਂ ਔਰਗੈਨਿਕ ਖੇਤੀ ਜਿੱਦਾਂ ਪਹਿਲਾਂ ਹੁਣ ਖੇਤੀ ਕਰਦੇ ਸੀ, ਉਹਦੇ ਬਾਰੇ ਲੋਕਾਂ ਨੂੰ ਜਾਣਕਾਰੀ, ਲੋਕਾਂ ਸਾਨੂੰ ਜਾਣਕਾਰੀ ਨਹੀਂ ਦੇ ਕੇ ਅਸੀਂ ਖੇਤੀ ਕਿੱਥੇ ਕਰ ਲੈਂਦੇ ਜੀ।
ਇੱਕ ਹੋਰ ਗੱਲ ਵੀ ਸਰਕਾਰਾਂ ਵੱਲੋਂ ਜਾਂ ਕਿਸਾਨਾਂ ਤੋਂ ਜਿਹੜੇ ਆਪੋਜ਼ਿਟ ਲੋਕ ਨੇ, ਉਹ ਗੱਲ ਕਰਦੇ ਨੇ, ਇਹ ਜਿਹੜੇ ਮੁੰਡੇ ਨੇ ਪੰਜਾਬ ਦੇ, ਉਹ ਥਾਰ ਦੇ ਪਿੱਛੇ ਟਰਾਲੀ ਪਾਈ ਫਿਰਦੇ, ਗਰੀਬ ਥੋੜੀ ਹੈ, ਐਮਐਸਪੀ ਦੀ ਕੀ ਲੋੜ ਹੈ?
ਮਿਹਨਤ ਕਰਦੇ ਜੀ, ਮਿਹਨਤ ਹਾਰਡ ਵਰਕ ਕੰਮ ਹੈ ਜੀ ਕਿਸਾਨਾਂ ਦਾ।
ਪਤਾ ਕੀ, ਮੇਰੀ ਗੱਲ ਸੁਣੋ, ਜਿਹੜੇ ਬੰਦੇ ਨੇ ਹੁਣ ਬਾਹਰ ਜਾ ਕੇ ਹਾਰਡ ਵਰਕ ਕਰਕੇ ਇੱਥੇ ਆ ਕੇ ਜੀਪ ਲੈ ਕੇ ਤੇ ਟਰਾਲੀ ਪਾ ਲਈ, ਉਹਨੂੰ ਮਾੜਾ ਕੀ ਕਹੋਗੇ? ਜਿਹਨਾਂ ਬੰਦੇ ਨੇ ਮਿਹਨਤ ਨਹੀਂ ਕੀਤੀ ਹੈਗੀ, ਜਿਹੜੇ ਪਹਿਲਾਂ ਬਾਹਰ ਗਏ ਹੋਏ ਜੀ। ਹੁਣ ਜਿਹੜੇ ਇੱਥੇ ਰਹਿ ਕੇ ਮਿਹਨਤ ਕਰਦੇ ਆ, ਕੋਈ ਹੁਣ ਖੁੰਬਾਂ ਦੀ ਇਹ ਗੱਲ ਕਰਦੇ ਹਾਂ, ਖੁੰਬਾਂ ਇੰਨੀ ਮਹਿੰਗੀ ਵਿਕਦੀਆਂ ਜਿਹੜਾ ਬੰਦਾ ਆਰਗੈਨਿਕ ਖੇਤੀ ਕਰਦਾ ਏ। ਠੀਕ ਹੈ, ਸਾਡੇ ਤਾਂ ਇੱਕ ਮੁੰਡਾ ਸਬਜ਼ੀ ਬੀਜਦਾ, ਉਹਨਾਂ ਚੰਗਾ ਵਧੀਆ ਕੰਮ ਕਰਿਆ ਤੋਰਿਆ ਹੋਇਆ ਜੀ ਉਹ।
ਫਿਰ ਸਾਰੇ ਕਿਉਂ ਨਹੀਂ ਸਬਜ਼ੀ ਬੀਜਦੇ?
ਪਤਾ ਕੀ, ਨੌਲੇਜ ਦੀ ਕਮੀ ਹੈ ਜੀ। ਜੇ ਪਤਾ
ਫਿਰ ਤੁਹਾਨੂੰ ਨੌਲੇਜ ਹੈ?
ਅਗਰ ਸਾਰੇ ਨੇ ਸਬਜ਼ੀ ਬੀਜ ਲਈ ਜੀ, ਸਬਜ਼ੀ ਦਾ ਰੇਟ ਨਹੀਂ ਮਿਲਣਾ।
ਕੀ,
ਅੱਛਾ ਜੀ।
ਸਬਜ਼ੀ ਹੋਈ 2 ਰੁਪਏ ਕਿਲੋ, ਰੁਪਏ ਕਿਲੋ ਆ ਜਾਣੀ।
ਨਹੀਂ,
ਹੁਣ ਐਤਕੀ ਆਲੂ 25 ਰੁਪਏ ਕਿਲੋ ਵਿਕਿਆ ਜੀ।
ਹਾਂਜੀ,
ਠੀਕ ਹੈ, ਹੁਣ ਆਲੂ ਦੀ ਜਿਹੜੀ ਪੈਦਾਵਾਰ ਦੀ ਤਾਂ ਮੀਂਹ ਕਰਕੇ ਆਲੂ ਖਰਾਬ ਹੋਣ ਕਰਕੇ ਆਲੂ ਮਹਿੰਗਾ ਹੋ ਗਿਆ। ਜੇ ਤੁਸੀਂ ਆਲੂ ਦਾ ਰੇਟ ਵਧੀਆ ਦਵੋਗੇ ਤਾਂ ਹਰੇਕ ਬੰਦਾ ਆਲੂ ਬੀਜੂਗਾ ਜੀ।
ਆਪਾਂ ਸਟੱਡੀ ਕਰੀ ਹੈ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ ਹੈ, ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹੇ, ਉੱਥੇ ਆਪਾਂ ਇੱਕ ਚੈਪਟਰ ਪੜ੍ਹਦੇ ਰਹੇ ਹਾਂ, ਹਰੀ ਕ੍ਰਾਂਤੀ ਭਾਰਤ ਵਿੱਚ ਲਿਆਂਦੀ ਗਈ। ਉਹ ਇੰਦਰਾ ਗਾਂਧੀ ਦੇ ਰਾਜ ਦੇ ਵਿੱਚ ਹਰੀ ਕ੍ਰਾਂਤੀ ਦਾ ਇੱਕ ਪ੍ਰੋਜੈਕਟ ਚਲਾਇਆ ਗਿਆ, ਜਿਸ ਦੇ ਰਾਹੀਂ ਸਾਡੇ ਪੰਜਾਬ ਦੇ ਵਿੱਚ ਕਣਕ ਤੇ ਝੋਨਾ ਲਿਆਂਦੇ ਗਏ ਤੇ ਸਾਡੀ ਇਹ ਫਸਲ ਨਹੀਂ ਹੈਗੀ, ਤੇ ਉਦੋਂ ਸਾਨੂੰ ਐਮਐਸਪੀ ਦੇਤੀ, ਤੇ ਹੁਣ ਜਿਹੜੀ ਸਾਡੀ ਫਸਲ ਹੈ ਇਹ ਹੈ ਨਹੀਂ, ਫਿਰ ਉਹਨੂੰ ਬੰਦ ਕਰਕੇ ਤੁਸੀਂ ਹੁਣ ਧੌਣ ਨਹੀਂ ਦੁਬਾਰੇ ਮੋੜ ਸਕਦੇ ਸਰਕਾਰਾਂ ਦੀ?
ਇਹ ਧੌਣ ਮੋੜਨੇ ਬੈਠੇ ਬੈਠੀ ਅੱਜ
ਜ਼ਰੂਰ ਮੋੜ ਸਕਦੇ ਹੈ।
ਹੈ ਜੀ। ਨਹੀਂ, ਕਣਕ ਤੇ ਜੀਰੀ ਝੋਨਾ ਲਾਓ ਤੁਸੀਂ, ਤੇ ਜਦੋਂ ਭੁੱਖੇ ਮਰਨਗੇ ਆਪੇ ਐਮਐਸਪੀ ਦੇਣਗੇ।
ਇਹ ਸਰਕਾਰਾਂ ਦੀ। ਫਿਰ ਕਿਸਾਨ ਕਰੂਗਾ ਕੀ ਜੀ? ਜੇ ਕਣਕ
ਹੋਰ ਫਸਲਾਂ ਬਹੁਤ ਹੈ।
ਸਾਨੂੰ ਫਸਲ ਐਮਐਸਪੀ ਇਹ ਤੋਂ ਮਿਲਦੀ ਨਾ ਕਣਕ ਝੋਨੇ ਤੇ, ਸਾਡਾ ਫਸਲ ਮਹਿੰਗੀ ਜ਼ਿਆਦਾ ਵਿਕਦੀ ਹੈ।
ਨਹੀਂ, ਬੀਜਣੀ ਬੰਦ ਕਰ ਦਿਓ ਤੁਸੀਂ, ਹੋਰ ਫਸਲਾਂ ਲਾਓ।
ਨਹੀਂ, ਅਸੀਂ ਹੁਣ ਮੱਕੀ ਵੱਲ ਜਾ ਰਹੇ ਹਾਂ, ਜਿੱਦਾਂ ਮੱਕੀ ਦੇ ਹੁਣ ਅਸੀਂ ਝੋਨਾ, ਸਾਡੇ ਝੋਨੇ ਦਾ ਕਰਕੇ ਪਾਣੀ ਪਹਿਲੇ ਨੀਚੇ ਜਾ ਰਿਹਾ ਧਰਤੀ ਦਾ ਜੀ।
ਕੀ ਤੇ ਐਮਐਸਪੀ ਨਹੀਂ ਆਈ ਜੀ।
ਠੀਕ ਹੈ, ਪਰ ਮੱਕੀ ਦੇ ਵਿੱਚ ਪਰ ਐਮਐਸਪੀ ਨਹੀਂ ਹੈਗਾ, ਪਰ ਅਸੀਂ ਲਾ ਤਾਂ ਰਹੇ ਹਾਂ ਨਾ ਮੱਕੀ, ਕਿਉਂਕਿ ਅਸੀਂ ਆਪਣੇ ਇਕੱਲਾ ਪੈਸਾ ਥੋੜ੍ਹੀ ਖਾਣਾ ਜੀ। ਕੱਲ੍ਹ ਨੂੰ ਆਉਣ ਵਾਲੀ ਜਿਹੜੀ ਨਸਲਾਂ ਉਹਨਾਂ ਵਾਸਤੇ ਪਾਣੀ ਵੀ ਤਾਂ ਬਚਾਉਣਾ ਜੀ। ਅਸੀਂ ਉਹ ਫਸਲਾਂ ਵੱਲ ਜਾ ਰਹੇ ਜਿਹਨਾਂ ਮਤਲਬ ਕਿ ਪਾਣੀ ਘੱਟ ਯੂਜ਼ ਹੋਵੇ ਜੀ।
ਹਾਂ, ਇੱਕ ਹੋਰ ਗੱਲ ਵੀ ਹੈ ਵੀ ਇੱਕ ਪਾਸੇ ਤੁਹਾਡੀ ਫਸਲਾਂ ਦੀ ਐਮਐਸਪੀ ਵੀ ਨਹੀਂ ਦੇ ਰਹੇ, ਦੂਸਰਾ ਭਾਰਤਮਾਲਾ ਪ੍ਰੋਜੈਕਟ ਦੇ ਰਾਹੀਂ ਵੱਖਰੇ ਵੱਖਰੇ ਪ੍ਰੋਜੈਕਟਾਂ ਦੇ ਰਾਹੀਂ ਤੁਹਾਡੀਆਂ ਜ਼ਮੀਨਾਂ ਜਿਹੜੀਆਂ ਐਕਵਾਇਰ ਕਰੀਆਂ ਜਾ ਰਹੀਆਂ, ਤੇ ਉਹਦੇ ਬਾਰੇ ਤੋਂ ਕੋਈ ਕਿਸਾਨ ਨਹੀਂ ਬੋਲਦਾ, ਨਾ ਧਰਨਿਆਂ ਤੇ ਗੱਲ ਹੁੰਦੀ ਹੈ, ਨਾ ਕਿਸੇ ਜਥੇਬੰਦੀ ਨੂੰ ਡਿਸਕਸ਼ਨ ਹੁੰਦਾ ਹੈ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜੀ ਇਹ ਨਵਾਂ ਪ੍ਰੋਜੈਕਟ ਤੋਰਿਆ ਹੈ ਨਾ ਕੇਂਦਰ ਨੇ, ਇਹ ਸਿੱਧਾ ਵਪਾਰ ਆਪਣਾ ਬਾਹਰਲੇ ਮੁਲਕਾਂ ਨਾਲ ਕਰਨਾ ਚਾਹੁੰਦੇ ਜੀ।
ਹਾਂਜੀ,
ਜਿੱਦਾਂ ਆਪਣੀ ਸਰਹੱਦਾਂ ਜਿਹੜੀ ਖੋਲ੍ਹ ਕੇ। ਮੈਂ ਤਾਂ ਕਹਿੰਦਾ ਵੀ ਜਿਹੜੇ ਪੰਜਾਬ ਦੇ ਲੋਕ ਹੈ ਜੀ, ਆਪਾਂ ਨੂੰ ਜ਼ਮੀਨਾਂ ਵੇਚਣ ਦੀ ਬਜਾਏ ਨਾ ਇੱਥੇ ਹੀ ਰਹਿ ਕੇ ਆਪਾਂ ਖੇਤੀ ਕਰੋ। ਜਿਹੜੀ ਫਸਲਾਂ ਇਹ ਆਉਣ ਵਾਲੇ ਟਾਈਮ ਤੇ ਸਾਡੀ ਫਸਲਾਂ ਦਾ ਮੁੱਲ ਦੇਖੋ ਕਿੱਥੇ ਤੱਕ ਵੱਧ ਜਾਣਾ ਜੀ।
ਤੁਸੀਂ ਸਾਰੇ ਜਿਹੜੇ ਯੂਥ ਹੈ ਦੀਪ ਸਿੱਧੂ ਦੇ ਫੈਨ ਰਹੇ ਹੋ, ਸਭ ਨੇ ਦੀਪ ਸਿੱਧੂ ਨੂੰ ਸੁਣਿਆ, ਉਹ ਇੱਕ ਗੱਲ ਕਹਿੰਦਾ ਹੁੰਦਾ ਸੀਗਾ, ਨਿਊ ਵਰਲਡ ਆਰਡਰ ਦੀ ਗੱਲ ਕਰਦੇ ਹੁੰਦੇ ਸੀਗੇ। ਕਿੰਨੀ ਕੁ ਅਵੇਅਰਨੈਸ ਹੈ ਬੱਚਿਆਂ ਦੇ ਵਿੱਚ, ਨਿਊ ਵਰਲਡ ਆਰਡਰ ਦਾ ਜਿਹੜਾ ਪ੍ਰੋਜੈਕਟ ਹੈ ਉਹ ਹੈ ਕੀ ਅਸਲ ਵਿੱਚ?
ਨਿਊ ਵਰਲਡ ਆਰਡਰ ਦੇ ਵਿੱਚ ਮਤਲਬ ਕਿ ਇਹ ਨਾ ਵੀ ਤੁਸੀਂ ਬਾਹਰ ਜਾਣਾ ਬੰਦ ਕਰੋ ਜੀ। ਜਿਹੜੇ ਆਪਣੇ ਲੋਕ ਬਾਹਰ ਜਾਂਦੇ, ਇੱਕ ਤਾਂ ਆਪਾਂ ਪੈਸੇ ਇੱਥੋਂ ਕਰੰਸੀ ਲੈ ਕੇ ਜਾ ਰਹੇ ਹਾਂ ਬਾਹਰ, ਸਾਡੀ ਕਰੰਸੀ ਦਾ ਰੇਟ ਘੱਟ ਰਿਹਾ। ਆਪਾਂ ਇੱਥੇ ਰਹਿ ਕੇ ਉਹ ਕੰਮ ਕਰੀਏ, ਇੰਨਾ ਪੈਸੇ ਉੱਥੋਂ ਲਾਉਂਦੇ, ਆਪਾਂ ਇੱਥੇ ਜਾ ਕੇ ਵਧੀਆ ਕਮਾ ਸਕਦੇ ਹਾਂ ਜੀ। ਹੁਣ ਜਿਹੜਾ ਆਮ ਵਰਗ ਦਾ ਬੰਦਾ ਹਰੇਕ ਕਹਿੰਦਾ ਵੀ ਮੈਂ ਤਾਂ ਆਪਣਾ ਬਾਹਰ ਜਾਣਾ ਜੀ, ਮੁੰਡਾ ਆਪਣੇ ਮੁੰਡੇ ਯੂਥ ਦੀ ਗੱਲ ਕਰ ਲਈ, ਹਰੇਕ ਬੰਦਾ ਬਾਹਰ ਨੂੰ ਭੱਜਦਾ।
ਜੀ।
ਆਪਾਂ ਇੱਥੇ ਰਹਿ ਕੇ ਵਧੀਆ ਰੋਜ਼ਗਾਰ ਕਰੀਏ, ਵਧੀਆ ਆਪਾਂ ਬਿਜ਼ਨਸਮੈਨ ਵਧੀਆ ਬਣ ਸਕਦੇ ਹਾਂ ਇੱਥੇ ਰਹਿ ਕੇ ਆਪਾਂ।
ਉਹ ਪੁਰਾਣੇ ਸਮੇਂ ਵਿੱਚ ਵੀ ਤਾਂ ਲੋਕ ਖੇਤੀ ਕਰਦੇ ਸੀਗੇ, ਗੁਜ਼ਾਰੇ ਹੁੰਦੇ ਸੀਗੇ, ਪਰ ਹੁਣ ਟੈਕਨੀਕਲ ਵੀ ਹੋ ਗਿਆ ਹੈ ਸਾਰਾ।
ਹੁਣ ਪਤਾ ਕੀ ਗੱਲ ਹੈ, ਹੁਣ ਡਿਮਾਂਡਾਂ ਵੱਧ ਗਈਆਂ ਆਪਣੀਆਂ, ਲੋੜਾਂ ਵੱਧ ਗਈਆਂ ਆਪਣੀਆਂ। ਪਹਿਲਾਂ ਡਿਮਾਂਡਾਂ ਨਹੀਂ ਸੀ ਇੰਨੀਆਂ, ਲੋੜਾਂ ਨਹੀਂ ਸੀ ਹੈਗੀਆਂ ਆਪਣੀਆਂ। ਹੁਣ ਹਰੇਕ ਘਰ 'ਚ ਗੱਡੀ ਹੋ ਗਈ, ਗੱਡੀ ਨਾਲ ਹੋਰ ਸ਼ੌਂਕ ਬੰਦੇ ਨੇ ਬਹੁਤ ਪਾਲ ਲਏ।
ਨਹੀਂ, ਪਰ ਆਮ ਆਦਮੀ ਕੋਲ ਤਾਂ ਗੱਡੀ ਕੋਈ ਨਹੀਂ ਹੈਗੀ, ਉਹ ਵੀ ਆਪਣਾ ਗੁਜ਼ਾਰਾ ਕਰਦੇ, ਜਿਹੜਾ 500 ਰੁਪਏ ਦਿਹਾੜੀ ਕਮਾ ਰਿਹਾ।
ਪਤਾ ਕੀ ਗੱਲ, ਇਹ ਕਹਿਣੇ ਦੀ ਗੱਲ ਹੈ, ਆਮ ਆਦਮੀ ਹਰੇਕ ਬੰਦੇ ਕੋਲ ਗੱਡੀ ਰੱਖੀ ਫਿਰਦਾ ਜੀ। ਕੋਈ ਉਹ ਬੰਦਾ ਹੋਊਗਾ ਜਿਹੜਾ ਨਹੀਂ ਮਤਲਬ ਕਿ ਗੱਡੀ ਅਫੋਰਡ ਕਰਦਾ। ਅੱਜ ਕੱਲ੍ਹ ਹਰੇਕ ਘਰ 'ਚ ਇਹ ਗੱਡੀ ਗੱਡੀ ਹੈਗੀ ਹੈ ਜੀ।
ਕਿੱਥੇ ਹੁੰਦੀ ਹੈ?
ਬਾਪੂ, ਤੁਸੀਂ ਕੀ ਕਰਦੇ ਹੋ?
ਮੈਂ ਤਾਂ ਖੇਤੀਬਾੜੀ ਕਰਦਾ ਜੀ।
ਖੇਤੀਬਾੜੀ ਮਜ਼ਦੂਰੀ ਕਰਦੇ ਆ?
ਹਾਂਜੀ।
ਕਿੰਨੇ ਕਿੱਲੇ ਤੁਹਾਡੇ ਕੋਲ?
ਮੇਰੇ ਦਾ ਇੱਕ ਕਿੱਲਾ ਜੀ।
ਇੱਕ ਕਿੱਲਾ ਏ, ਫਿਰ ਵੀ ਤੁਸੀਂ ਧਰਨੇ 'ਚ ਬੈਠੇ ਆ?
ਹਾਂਜੀ। ਹਾਂਜੀ।
ਤੇ ਤੁਹਾਡੇ ਕੋਲ ਇੱਕ ਕਿੱਲਾ ਏ, ਵੀਰ ਗੱਲ ਕਰਦਾ, ਤੁਹਾਡੇ ਕੋਲ ਕਿੰਨੀ ਜ਼ਮੀਨ ਹੈ ਜੀ?
ਮੇਰੇ ਕੋਲ ਹੈਗੇ 7 ਕਿੱਲੇ।
7 ਕਿੱਲੇ ਵਾਲਾ ਇੱਕ ਵੀਰ ਹੈ, ਉਹ ਕੈਲਵਿਨ ਦੀ ਜੈਕਟ ਪਾਈ ਖੜਾ ਏ ਤੇ ਤੁਸੀਂ ਸਿੰਪਲ ਕੱਪੜਿਆਂ 'ਚ ਖੜੇ ਆ।
ਹਾਂ।
ਕਾਹਤੇ ਤੁਹਾਡੇ ਕੋਲ?
ਅੱਛਾ, ਕੰਮ ਧੰਦਾ ਕਰ।
ਮੈਂ ਨਾਲ ਨਾਲ ਜੌਬ ਵੀ ਕਰਦਾ ਨਾ ਜੀ, ਮੈਂ ਖੇਤੀ ਵੀ ਕਰਦਾ, ਨਾਲ ਨਾਲ ਬੈਂਕ ਦੀ ਜੌਬ ਵੀ ਕਰਦਾ ਜੀ।
ਤੁਸੀਂ ਤਾਂ ਲੱਗਦੇ ਆ ਕਿਸਾਨ ਵੀਰ, ਤਾਂ ਲੱਗਦਾ ਹੀ ਨਹੀਂ।
ਨਹੀਂ, ਮੈਂ ਵੀ ਇੱਕ ਨਹੀਂ ਲੱਗਦਾ, ਮੈਂ ਤਾਂ ਬੈਂਕ ਅੱਜ ਬੈਂਕ ਮੈਂ ਤਾਏ ਨਾਲ ਖੇਤੀ ਕਰਦਾ।
ਇਹਦਾ ਤਾਇਆ ਹੈਗਾ, ਇਹਨੂੰ ਤਾਂ ਕਿਆ ਲੱਗਣਾ।
ਮੈਂ 7 ਕਿੱਲੇ ਸਾਡੇ ਆਪਣੇ ਆ, ਬਾਕੀ ਅਸੀਂ ਠੇਕੇ ਵਾਲੇ ਐਵੇਂ ਆ। ਮੈਂ ਨਾਲੋਂ ਖੇਤੀ ਕਰਦਾ, ਮੈਂ ਬਾਹਰ ਨੂੰ ਜਾਣ ਨੂੰ ਮੈਂ ਬਾਹਰ ਨਹੀਂ ਗਿਆ ਜੀ, ਮੈਂ ਇੱਥੇ ਰਹਿ ਕੇ ਕੰਮ ਕੀਤਾ ਹੈ।
ਇਹਨੇ ਕਿਤੇ ਡੰਗਰ ਦਾ ਰਸਤਾ ਖੋਲ ਕੇ ਦੇਖਿਆ ਹੋਣਾ।
ਮੈਂ ਤੇ ਡੰਗਰ ਨਿਕਲਿਆ, ਮੈਂ ਸਵੇਰੇ ਆ ਕੇ ਮੈਸਾਂ ਦੁੱਧ ਵੀ ਕੱਢਦਾ ਜਾ ਕੇ ਜੀ, ਸ਼ਾਮ ਟਾਈਮ ਵੀ ਕੱਢਦਾ ਹੈ, ਮੈਂ ਸਾਰਾ ਕੰਮ ਕਰ ਲੈਂਦਾ।
ਠੀਕ ਹੈ, ਠੀਕ।
ਪਰ ਹੁਣ ਮੈਂ ਗੱਲ ਕਰਾਂ ਵੀ ਮੈਂ ਨਾਲ ਦੀ ਨਾਲ ਬੈਂਕ ਦੀ ਜੌਬ ਵੀ ਕਰਦਾ ਏ।
ਪਰ ਅੱਜ ਦੀ ਜੋ ਨੌਜਵਾਨ ਪੀੜ੍ਹੀ ਜੋ ਬਾਹਰ ਜਾ ਰਹੀ ਹੈ, ਉਸ ਤੋਂ ਦੇਖਿਆ ਜਾਓ ਜ਼ਿਮੀਂਦਾਰਾਂ ਵਿੱਚ ਤੋਂ ਹੀ ਜ਼ਿਆਦਾਤਰ ਨੌਜਵਾਨ ਬਾਹਰ ਜਾ ਰਹੇ, ਆਮ ਪਬਲਿਕ।
ਪਰ ਹੁਣ ਦੀ ਟਾਈਮ ਦੇਖੋ, ਹੁਣ ਲੋਕ ਬਹੁਤ ਜਾਗਰੂਕ ਹੋ ਗਏ। ਹੁਣ ਕੈਨੇਡਾ ਅੱਧਾ ਬੰਦ ਹੋ ਗਿਆ, ਲੋਕ ਜਾ ਹੀ ਨਹੀਂ ਰਹੇ ਹੈਗੇ। ਗੱਲ ਉੱਤੇ ਵੀ ਤਾਂ ਕਰੋ ਤੁਸੀਂ ਵੀ ਲੋਕ ਜਾ ਨਹੀਂ ਰਹੇ ਕੈਨੇਡਾ। ਕਿਹੜਾ ਹੁਣ ਦੇਖੋ ਕੈਨੇਡਾ ਦੇ ਕਿੱਦਾਂ ਬੁਰੇ ਹਾਲਾਤ ਹੋਏ ਵੇ ਆ, ਜਾ ਨਹੀਂ ਰਹੇ ਲੋਕ।
ਹਾਂਜੀ, ਬਿਲਕੁਲ।
ਹੁਣ ਮਤਲਬ ਕਿ ਹੁਣ ਜਿੱਦਾਂ ਨਾ ਨੌਲੇਜ ਅਵੇਅਰਨੈਸ ਵਧੀ ਨਾ, ਤਾਂ ਲੋਕ ਉੱਤੇ ਪਤਾ ਵੀ ਇੰਨੀ ਫੀਸ PR ਫੇਰ ਨਹੀਂ ਮਿਲਣੀ ਹੈਗੀ, ਉਹ ਇੱਥੇ ਰਹਿ ਕੇ ਕੰਮ ਕਰਨ ਲੱਗ ਗਏ ਵੀ ਇੰਨਾ ਪੈਸਾ ਉੱਥੇ ਫੂਕਣਾ ਜੀ ਅਸੀਂ।
ਠੀਕ ਹੈ, ਧੰਨਵਾਦ, ਧੰਨਵਾਦ। ਠੀਕ ਹੈ।